ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਂਦੇ ਅੱਜ ਆਪਾਂ ਇੱਕ ਹੋਰ ਬਹੁਤ ਸੌਖੀ ਜੀ ਬੁਣਤੀ। ਇਹ ਬੁਣਤੀ ਹੈ ਜਿਹੜੀ, ਇਹਨੂੰ ਬਣਾਉਣ ਵਾਸਤੇ ਆਪਾਂ ਨੂੰ ਦੋ ਦੋ ਦੇ ਹਿਸਾਬ ਨਾਲ ਕੁੰਡੇ ਰੱਖਣੇ ਪੈਣੇ ਆ ਜੀ। ਦੇਖੋ ਜੀ, ਇਹ ਮੈਂ ਥੋੜਾ ਜਿਹਾ ਡਿਜ਼ਾਈਨ ਬਣਾਇਆ ਹੋਇਆ, ਦੋ ਦੋ ਦੇ ਹਿਸਾਬ ਨਾਲ ਕੁੰਡੇ ਰੱਖੇ ਹੋਏ ਆ ਜੀ। ਇਹ ਡਿਜ਼ਾਈਨ ਹੈ ਜਿਹੜਾ ਦੋਨਾਂ ਪਾਸਿਆਂ ਤੋਂ ਪੈਂਦਾ ਜੀ, ਸਿੱਧੇ ਪਾਸੇ ਤੋਂ ਵੀ ਤੇ ਪੁੱਠੇ ਪਾਸੇ ਤੋਂ ਵੀ। ਕੋਈ ਵੀ ਆਪਾਂ ਬਾਰਡਰ ਆਪਣਾ ਬਣਾ ਕੇ ਉੱਪਰ ਆਪਾਂ ਇਹਨੂੰ ਬਣਾ ਸਕਦੇ ਆ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਕਮੈਂਟ ਕਰਿਓ। ਚਲੋ ਜੀ, ਬਣਾਉਂਦੇ ਹਾਂ ਆਪਾਂ ਆਪਣਾ ਡਿਜ਼ਾਈਨ। ਇਹਦਾ ਸਿੱਧੇ ਪੁੱਠੇ ਪਾਸੇ ਦਾ ਕੋਈ ਫਰਕ ਨਹੀਂ ਜੀ, ਕਿਉਂਕਿ ਦੋਨਾਂ ਪਾਸੇ ਤੋਂ ਇੱਕੋ ਤਰ੍ਹਾਂ ਬਣਨਾ ਹੈ ਜੀ। ਪਹਿਲਾ ਕੁੰਡਾ ਆਪਾਂ ਆਪਣੇ ਬੁਣ ਲੈਂਦੇ ਹਾਂ ਉਲਟਾ, ਉਸ ਤੋਂ ਬਾਅਦ ਧਾਗੇ ਨੂੰ ਇੱਧਰ ਘੁਮਾ ਕੇ ਦੋ ਕੁੰਡੇ ਆਪਾਂ ਨੇ ਜਦ ਸ਼ੁਰੂ 'ਚ ਬੁਣਤੀ ਸ਼ੁਰੂ ਕਰਨੀ ਹੈ, ਦੋ ਕੁੰਡਿਆਂ ਤੋਂ ਛੱਡ ਕੇ ਇੱਥੋਂ ਆਪਾਂ ਨੇ ਸਿਲਾਈ ਕੱਢਣੀ ਆ ਇਸ ਤਰ੍ਹਾਂ। ਉਸ ਤੋਂ ਬਾਅਦ ਦੋਨੇ ਕੁੰਡੇ ਆਪਾਂ ਨੇ ਪਿਛਲੀ ਸਾਈਡ ਤੋਂ ਇਕੱਠੇ ਲੈ ਕੇ ਬੁਣ ਦੇਣੇ ਜੀ। ਫਿਰ ਆਪਾਂ ਨੇ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਕੋਲ ਦੀ ਕੱਢਣੀ ਆ ਸਿਲਾਈ। ਇਹ ਦੋਨੇ ਕੁੰਡੇ ਆਪਾਂ ਨੇ ਇਕੱਠੇ ਬੁਣ ਦੇਣੇ ਜੀ। ਫਿਰ ਉਸੇ ਤਰ੍ਹਾਂ ਕਈ ਵਾਰੀ ਆਪਾਂ ਨੂੰ ਜਾਲੀ ਵਾਲਾ ਡਿਜ਼ਾਈਨ ਹੈ ਜਿਹੜਾ ਬਹੁਤਾ ਜ਼ਿਆਦਾ ਪਸੰਦ ਆਉਂਦਾ ਕੁੜੀਆਂ ਦੀਆਂ ਜਾਕਟਾਂ 'ਚ ਜਾਂ ਸਕੀਵੀਆਂ 'ਚ ਪਾਉਣ ਵਾਸਤੇ ਇਹ ਡਿਜ਼ਾਈਨ ਆਪਾਂ ਪਾ ਸਕਦੇ ਹਾਂ। ਇਹਨੂੰ ਉੱਨ ਵੀ ਨਹੀਂ ਜ਼ਿਆਦਾ ਲੱਗਦੀ, ਟਾਈਮ ਵੀ ਨਹੀਂ ਜ਼ਿਆਦਾ ਲੱਗਦਾ। ਕੁੰਡੇ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਹੀ ਪਾਉਣੇ ਆ ਜੀ। ਸਾਈਡਾਂ ਤੇ ਜੇ ਆਪਾਂ ਵੱਧ ਰੱਖਣੇ ਚਾਹੁੰਦੇ ਹਾਂ ਤਾਂ ਆਪਾਂ ਉਹਦੇ ਹਿਸਾਬ ਨਾਲ ਪਾ ਸਕਦੇ ਹਾਂ।
ਸਲਾਈਆਂ ਆਪਾਂ ਹਮੇਸ਼ਾ ਉੱਨ ਦੇ ਹਿਸਾਬ ਨਾਲ ਲਾਉਂਦੇ ਹੁੰਦੇ ਆ ਜੀ। ਜਿਹੀ ਜਿਹੀ ਆਪਣੀ ਉੱਨ ਹੋਵੇ, ਉਹੀਆਂ ਜਿਹੀਆਂ ਆਪਾਂ ਸਲਾਈਆਂ ਲਾ ਲੈਂਦੇ ਹਾਂ। ਜਿਹੜੀ ਆਹ ਉੱਨ ਹੈ ਜੀ, ਇਹ 10 ਨੰਬਰ ਦੀਆਂ ਸਲਾਈਆਂ ਨਾਲ ਬੁਣ ਹੁੰਦੀ ਹੈ ਜੀ। ਦੇਖੋ, 10 ਨੰਬਰ ਦੀ ਸਿਲਾਈ ਲੱਗੀ ਹੋਈ ਹੈ ਇਹਨੂੰ। ਦੇਖੋ ਜੀ, ਡਿਜ਼ਾਈਨ ਬਣ ਕੇ ਕਿੰਨਾ ਸੋਹਣਾ ਲੱਗਦਾ ਹੈ। ਇੱਕ ਸਿਲਾਈ ਆਪਾਂ ਹੋਰ ਪਾ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਆਪਣਾ ਸਿੱਧਾ ਪਾਸਾ ਹੈ ਜੀ। ਜਦ ਵੀ ਆਪਾਂ ਨੇ ਡਿਜ਼ਾਈਨ ਸ਼ੁਰੂ ਕਰਨਾ, ਇੱਕ ਕੁੰਡਾ ਸਿੱਧਾ ਜਾਂ ਉਲਟਾ ਪਾ ਕੇ ਉਸ ਤੋਂ ਬਾਅਦ ਆਪਾਂ ਨੇ ਦੋ ਕੁੰਡੇ ਛੱਡਣੇ ਆ ਜੀ। ਉਹਦੇ ਕੋਲ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਇਸ ਤਰ੍ਹਾਂ ਢਿੱਲਾ ਜਿਹਾ ਰੱਖ ਕੇ ਬੁਣ ਲੈਣਾ। ਫਿਰ ਆਪਾਂ ਨੇ ਜਿਹੜੇ ਦੋ ਕੁੰਡੇ ਇਕੱਠੇ ਆਪਾਂ ਨੇ ਪਿਛਲੀ ਸਾਈਡ ਤੋਂ ਬੁਣ ਦੇਣੇ ਇਸ ਤਰ੍ਹਾਂ। ਫਿਰ ਉਸ ਤੋਂ ਅੱਗੇ ਆਪਾਂ ਨੇ ਉਸੇ ਤਰ੍ਹਾਂ ਜੇ ਆਪਾਂ ਨੂੰ ਆਹ ਧਾਗਾ ਜਿਹੜਾ ਇਸ ਤਰ੍ਹਾਂ ਕੱਢਣ 'ਚ ਦਿੱਕਤ ਆਉਂਦੀ ਹੈ, ਤਾਂ ਆਪਾਂ ਇਹਨੂੰ ਧਾਗੇ ਨੂੰ ਇਸ ਤਰ੍ਹਾਂ ਵੀ ਘੁਮਾ ਸਕਦੇ ਹਾਂ, ਫਿਰ ਇਹ ਸੌਖਾ ਨਿਕਲ ਜਾਂਦਾ ਹੈ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਪਿਛਲੀ ਸਾਈਡ ਤੋਂ ਦੋ ਕੁੰਡੇ ਇਕੱਠੇ ਲੈ ਕੇ ਇਹਨੂੰ ਇਸ ਤਰ੍ਹਾਂ ਘੁਮਾ ਲੈਣਾ ਧਾਗੇ ਨੂੰ, ਫਿਰ ਇਹ ਬਹੁਤ ਸੌਖਾ ਨਿਕਲ ਜਾਂਦਾ। ਬੁਣਾਈ ਵਿੱਚ ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ ਲਾਈਵ ਵਿੱਚ ਵੀ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਛੋਟੇ ਮੋਟੇ ਡਿਜ਼ਾਈਨ ਮੈਂ ਤੁਹਾਨੂੰ ਲਾਈਵ ਵਿੱਚ ਵੀ ਸਿਖਾ ਦਿਆ ਕਰੂੰਗੀ। ਆਹ ਦੇਖੋ ਜੀ, ਡਿਜ਼ਾਈਨ ਆਪਣਾ ਕਿੰਨਾ ਪਿਆਰਾ ਲੱਗਦਾ ਬਣ ਕੇ।
ਇਹ ਕੱਸਿਆ ਕੱਸਿਆ ਨਹੀਂ ਬਣਦਾ ਡਿਜ਼ਾਈਨ, ਬਹੁਤ ਵਧੀਆ ਲੱਗਦਾ ਬਣ ਕੇ। ਉਸ ਤਰ੍ਹਾਂ ਵੀ ਐਂ ਲੱਗਦਾ ਜਿਵੇਂ ਦੇਖੋ ਕਰੋਸ਼ੀਏ ਨਾਲ ਬਣਾਇਆ ਹੁੰਦਾ ਆਪਾਂ ਨੇ। ਜਿਨ੍ਹਾਂ ਨੂੰ ਕਰੋਸ਼ੀਆ ਨਹੀਂ ਚਲਾਉਣਾ ਆਉਂਦਾ, ਉਹ ਸਲਾਈਆਂ ਨਾਲ ਬੁਣ ਕੇ ਆਪਣਾ ਸ਼ੌਂਕ ਪੂਰਾ ਕਰ ਸਕਦੇ ਆ ਜੀ, ਕਿਉਂਕਿ ਇਹ ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਹੀ ਦਿਖਦਾ। ਦੇਖੋ, ਇੱਧਰੋਂ ਵੀ ਤੇ ਇੱਧਰੋਂ ਵੀ। ਚਲੋ ਜੀ, ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।